ਇਹ ਜਿਹੜਾ ਖਾਲੀ ਖਲਾਅ 'ਚ ਆਪਾਂ ਧਿਆਨ ਲਾਉਣਾ ਹੈ, ਆਪਾਂ ਅੱਖਾਂ ਖੋਲ੍ਹ ਕੇ ਲਾਉਣਾ ਹੈ। ਸੋ ਕਿਵੇਂ ਲਾਉਣਾ ਇਹਨੂੰ ਸਮਝਿਓ ਧਿਆਨ ਦੇ ਨਾਲ। ਜਦੋਂ ਆਪਾਂ ਸੋ ਇਸੇ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਭੁੱਲ ਕੇ ਵੀ ਕਿਸੇ ਅੰਨ੍ਹੇ ਦੀ ਸੰਗਤ ਨਾ ਕਰਿਓ। ਅੰਨ੍ਹਾ ਕਿਹੜਾ? ਜਿਹਨੇ ਪਰਮੇਸ਼ਰ ਨੂੰ ਨਹੀਂ ਦੇਖਿਆ। ਆਪਾਂ ਸੰਸਾਰ ਨੂੰ ਦੇਖਦੇ ਰਵਾਂਗੇ, ਆਪਾਂ ਪਰਮੇਸ਼ਰ ਨੂੰ ਨਹੀਂ ਦੇਖਦੇ। ਉਹਦਾ ਕਾਰਨ ਕੀ ਹੈ ਵੀ ਆਪਾਂ ਇਹਨਾਂ ਦੋਨਾਂ ਨੇਤਰਾਂ ਨੂੰ ਇੱਕ ਨਹੀਂ ਕੀਤਾ। ਮਹਾਰਾਜ ਕਹਿੰਦੇ ਤੂੰ ਨੀਵਾਂ ਹੋਣਾ ਸ਼ੁਰੂ ਹੋ ਜਾ, ਤੂੰ ਸਮਝ ਲੈ ਓਨਾ ਹੀ ਉੱਚਾ, ਤੇ ਜੇ ਤੂੰ ਉੱਚਾ ਆਪਣੇ ਆਪ ਨੂੰ ਸਮਝਦਾ ਤਾਂ ਤੂੰ ਓਨਾ ਹੀ ਨੀਵਾਂ ਹੈ। ਜਦੋਂ ਆਪਾਂ ਉਹ ਨਾਮ ਦਾ ਕੱਪੜਾ ਪਹਿਨ ਲਵਾਂਗੇ ਪਿਆਰੇ, ਆਪਾਂ ਪ੍ਰੈਕਟੀਕਲੀ ਦੇਖ ਸਕਦੇ ਹਾਂ, ਜਦੋਂ ਆਪਾਂ ਇਹਨਾਂ ਦੋਨਾਂ ਨੇਤਰਾਂ ਨੂੰ ਇੱਕ ਕਰਦੇ ਹਾਂ ਨਾ, ਸਾਡਾ ਫੇਸ ਜਿਹੜਾ ਸਾਰਾ ਚਮਕਣ ਲੱਗ ਜਾਂਦਾ, ਪ੍ਰਕਾਸ਼ ਹੀ ਪ੍ਰਕਾਸ਼ ਸਾਡੇ ਚਿਹਰੇ ਉੱਤੇ ਹੋ ਜਾਂਦਾ। ਜਦੋਂ ਤੁਸੀਂ ਖੁਦ ਆਪਣੇ ਚਿਹਰੇ ਉੱਤੇ ਦੇਖੋਗੇ ਨਾ, ਆਹ ਤੁਹਾਡਾ ਦਾੜਾ ਵੀ ਜਿਹੜਾ ਵੀ ਪ੍ਰਕਾਸ਼ ਦੇ ਵਿੱਚ ਭਰਿਆ ਦਿਖਣਾ ਸ਼ੁਰੂ ਹੋ ਜਾਏਗਾ ਤੁਹਾਨੂੰ। ਜਿਹੜਾ ਆਪਾਂ ਕਹਿੰਦੇ ਨਾ ਦਾੜਾ ਪ੍ਰਕਾਸ਼ ਹੋਣਾ, ਉਹ ਨਿਸ਼ਾਨੀ ਹੈ ਕਿ ਤੁਹਾਨੂੰ ਮਾਲਕ ਨੇ ਨਾਮ ਦਾ ਕੱਪੜਾ ਦੇ ਦਿੱਤਾ। ਹੁਣ ਇੱਥੇ ਕੀ ਹੋਣਾ, ਜਿਉਂ ਹੀ ਤੁਹਾਡਾ ਮਨ ਇੱਥੇ ਆ ਕੇ ਬੈਠਾ, ਤੁਹਾਡੀ ਮਨ ਦੀ ਜੋਤ ਪ੍ਰਗਟ, ਜਿਉਂ ਹੀ ਤੁਸੀਂ ਇੱਥੇ ਧਿਆਨ ਲਾਇਆ, ਨੀਚੇ ਧਿਆਨ ਲਾਇਆ, ਉੱਥੇ ਤੁਹਾਡੇ ਮਨ ਦਾ ਮੱਝਣ ਹੋਣਾ ਸ਼ੁਰੂ ਹੋ ਜਾਣਾ। ਨੀਚੇ ਤੁਹਾਨੂੰ ਜਲ ਦੀ ਨਿਆਈਂ ਅੰਮ੍ਰਿਤ ਸਰੋਵਰ ਜਿਹੜਾ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਏਗਾ। ਉੱਥੇ ਕੀ ਹੋਏਗਾ ਪਿਆਰਿਓ, ਮਾਲਕ ਤੁਹਾਡੇ ਸਥੂਲ ਰੂਪ ਨੂੰ ਖਤਮ ਕਰਕੇ ਤੁਹਾਨੂੰ ਨਾਮ ਪ੍ਰਗਟ ਦੇ ਦੇਗਾ। ਤੁਹਾਨੂੰ ਨਾਮ ਦੀ ਦਾਤ, ਨਾਮ ਦਾ ਰਤਨ, ਨਾਮ ਦਾ ਜਿਹੜਾ ਕੀਮਤੀ ਹੀਰਾ ਹੈ, ਉਹ ਤੁਹਾਡੀ ਝੋਲੀ ਦੇ ਵਿੱਚ ਪਾ ਦੇਗਾ। ਬਹੁਤ ਜੀਵ ਮੁਖ ਉਜਲ ਸ਼ਬਦ ਦੇ ਗਲਤ ਅਰਥ ਕਰਦੇ ਆ, ਆਪਣੇ ਤੌਰ ਤੇ ਅਰਥ ਕਰੀ ਜਾਂਦੇ ਆ, ਪ੍ਰੈਕਟੀਕਲ ਤੋਂ ਬਿਨਾਂ ਹੀ ਇਹਦੇ ਅਰਥ ਕਰੀ ਜਾਂਦੇ ਆ। ਪਰ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਨਾਮ ਦਾ ਭੇਦ ਦੇ ਦਿੱਤਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿਹੜਾ ਨਾਮ ਧਿਆਉਂਦਾ ਹੋਏਗਾ ਉਹਦਾ ਮੁਖ ਉਜਲ ਹੋ ਜਾਏਗਾ। ਮਹਾਰਾਜ ਕਹਿੰਦੇ ਅਨਾੜੀ ਬੰਦਾ ਵੀ ਕਥਾ ਕਰ ਸਕਦਾ, ਕੋਈ ਵੱਡੀ ਗੱਲ ਨਹੀਂ ਹੈ, ਪਰ ਕਹਿੰਦੇ ਆ ਕਿ ਉਹ ਕਥਾ ਕਰੇਗਾ ਪਰ ਮਿਲਾਊਗਾ ਨਹੀਂ ਕਿਸੇ ਨੂੰ। ਜਿਵੇਂ ਆਪਾਂ ਕ੍ਰਿਸ਼ਨ ਜੀ ਦਾ ਇੱਕ ਇਤਿਹਾਸ ਪੜ੍ਹਦੇ ਹਾਂ ਨਾ, ਉਹਨਾਂ ਨੇ ਕੀ ਕੀਤਾ ਸੀ, ਉਹ ਗੋਪੀਆਂ ਦੇ ਕੱਪੜੇ ਚੁੱਕ ਲੈਂਦੇ ਸੀ। ਜਿਨ੍ਹਾਂ ਨੇ ਪ੍ਰੈਕਟੀਕਲ ਨਹੀਂ ਕੀਤਾ ਪਿਆਰਿਓ, ਇਹਨਾਂ ਇਤਿਹਾਸ ਨੂੰ ਵੀ ਉਹ ਵਿਗਾੜ ਦੇਣਗੇ। ਉਹ ਅਸ਼ਲੀਲਤਾ ਨਾਲ ਕਹਿੰਦੇ ਸੀ ਕਿ ਉਹ ਕੱਪੜੇ ਚੁੱਕ ਕੇ ਲੈ ਜਾਂਦੇ ਸੀ, ਇੱਦਾਂ ਕਰਦੇ ਸੀ। ਅਸਲ ਵਿੱਚ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਸਾਰੇ ਜੀਵ ਇਹ ਸਵਾਲ ਕਰਦੇ ਆ ਕਿ ਪਰਮਾਤਮਾ ਨੂੰ ਮਿਲਣ ਦੀ ਜਿਹੜੀ ਜੁਗਤੀ ਹੈ ਉਹਨੂੰ ਸਾਨੂੰ ਸਹੀ ਤਰੀਕੇ ਨਾਲ ਸਮਝਾਇਆ ਜਾਵੇ ਕਿ ਕਿਵੇਂ ਆਪਾਂ ਪਰਮੇਸ਼ਰ ਦੇ ਵਿੱਚ ਧਿਆਨ ਲਾਉਣਾ ਹੈ। ਸੋ ਵੈਸੇ ਤਾਂ ਜਿਹੜੇ ਜੀਵ ਅਭਿਆਸ ਕਰਦੇ ਉਹਨਾਂ ਨੂੰ ਪਤਾ ਹੀ ਹੈ। ਸੋ ਆਓ ਆਪਾਂ ਥੋੜ੍ਹਾ ਜਿਹਾ ਇਹਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੀਏ, ਸਮਝਣ ਦੀ ਕੋਸ਼ਿਸ਼ ਕਰੀਏ। ਥੋੜ੍ਹੇ ਲਫ਼ਜ਼ਾਂ ਦੇ ਵਿੱਚ ਆਪਾਂ ਇਹ ਗਿਆਨ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਪਿਆਰਿਓ, ਜਿਹੜਾ ਧਿਆਨ ਮਾਰਗ ਹੈ, ਇਹਦੀ ਸਭ ਤੋਂ ਪਹਿਲੀ ਸ਼ੁਰੂਆਤ ਜਿਹੜੀ ਹੁੰਦੀ ਹੈ ਸਾਡੇ ਨੇਤਰਾਂ ਤੋਂ ਹੁੰਦੀ ਹੈ।
ਨੇਤਰਾਂ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਆਪਾਂ ਧਿਆਨ ਹੈ ਨਾ ਪਿਆਰਿਓ, ਧਿਆਨ ਸਾਡਾ ਉਦੋਂ ਲੱਗਦਾ ਜਦੋਂ ਆਪਾਂ ਕਿਸੇ ਚੀਜ਼ ਨੂੰ ਦੇਖਦੇ ਹਾਂ, ਅਤੇ ਦੇਖਣ ਵਾਸਤੇ ਸਾਨੂੰ ਅੱਖਾਂ ਜਿਹੜੀਆਂ ਨੇ ਉਹ ਖੋਲ੍ਹਣੀਆਂ ਪੈਂਦੀਆਂ ਨੇ। ਕਦੇ ਵੀ ਆਪਾਂ ਪਰਮੇਸ਼ਰ ਵਿੱਚ ਜਿਹੜਾ ਧਿਆਨ ਲਾਉਣਾ ਹੈ, ਸੱਚ ਵਿੱਚ ਜਦੋਂ ਧਿਆਨ ਲਾਉਣਾ, ਸੁੰਨ ਦੇ ਵਿੱਚ ਜਦੋਂ ਧਿਆਨ ਲਾਉਣਾ, ਆਪਾਂ ਅੱਖਾਂ ਖੋਲ੍ਹ ਕੇ ਲਾਉਣਾ ਹੈ। ਕਿੱਥੇ ਧਿਆਨ ਲਾਉਣਾ ਆ? ਜਿੱਥੋਂ ਸਾਨੂੰ ਸਵਾਸ ਆ ਰਿਹਾ ਹੈ। ਕਿਉਂਕਿ ਪਰਮੇਸ਼ਰ ਨੂੰ ਜੇ ਮਿਲਣਾ ਹੈ ਨਾ, ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਨਿਸ਼ਾਨੀ ਦੇ ਦਿੱਤੀ ਹੈ ਕਿ ਪਰਮੇਸ਼ਰ ਕਿੱਥੇ ਵਸਦਾ ਹੈ। ਮਹਾਰਾਜ ਕਹਿੰਦੇ ਤੁਹਾਨੂੰ ਸਵਾਸ ਦੇ ਕੇ ਜਿੰਦਾ ਰੱਖਦਾ ਪਿਆ, ਦੇਖੋ ਤੁਹਾਨੂੰ ਕਿੱਥੋਂ ਸਵਾਸ ਆ ਰਿਹਾ। ਸਵਾਸ ਕਿੱਥੋਂ ਆਉਂਦਾ ਸਾਨੂੰ? ਸੁੰਨ ਦੇ ਵਿੱਚੋਂ। ਪਵਨ ਕਿੱਥੋਂ ਆਉਂਦੀ ਸਾਨੂੰ? ਸੁੰਨ ਦੇ ਵਿੱਚੋਂ। ਪਵਨ ਕਾ ਵਾਸਾ ਸੁੰਨ ਨਿਵਾਸਾ। ਅੱਜ ਜਿੰਨਾ ਵੀ ਖਾਲੀ ਖਲਾ ਆ, ਅੱਜ ਜਿੱਥੇ ਮੇਰਾ ਹੱਥ ਹਿੱਲਦਾ ਪਿਆ, ਜ਼ਮੀਨ ਤੋਂ ਲੈ ਕੇ ਅਸਮਾਨ ਤੱਕ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਕਹਿੰਦੇ ਆ, ਜ਼ਮੀਨ ਜਬਾ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਜਿੰਨਾ ਵੀ ਖਾਲੀ ਖਲਾ ਏ, ਇੱਥੇ ਪਰਮੇਸ਼ਰ ਦੀ ਜੋਤ ਵਰਦੀ ਪਈ ਹੈ। ਸੋ ਇੱਥੇ ਆਪਾਂ ਧਿਆਨ ਲਾਉਣਾ ਹੁੰਦਾ ਹੈ। ਇਹ ਜਿਹੜਾ ਖਾਲੀ ਖਲਾ 'ਚ ਆਪਾਂ ਧਿਆਨ ਲਾਉਣਾ ਹੈ, ਆਪਾਂ ਅੱਖਾਂ ਖੋਲ੍ਹ ਕੇ ਲਾਉਣਾ ਹੈ। ਸੋ ਕਿਵੇਂ ਲਾਉਣਾ ਇਹਨੂੰ ਸਮਝਿਓ ਧਿਆਨ ਦੇ ਨਾਲ। ਜਦੋਂ ਆਪਾਂ ਕੀ ਕਰਦੇ ਹਾਂ ਪਿਆਰਿਓ, ਸਾਡੇ ਦੋ ਨੇਤਰ ਆ। ਆਪਾਂ ਕੀ ਕਰਦੇ ਹਾਂ, ਆਪਾਂ ਇਸ ਤਰੀਕੇ ਨਾਲ ਸੰਸਾਰ ਨੂੰ ਦੇਖਦੇ ਹਾਂ। ਹੁਣ ਜਿਵੇਂ ਮੰਨ ਲਓ ਮੇਰੇ ਸਾਹਮਣੇ ਕੋਈ ਇਨਸਾਨ ਖਲੋਤਾ ਹੈ, ਕੋਈ ਚੀਜ਼ ਪਈ ਹੈ, ਮੈਂ ਉਹਨੂੰ ਦੇਖਦਾ ਪਿਆ, ਅੱਖਾਂ ਖੋਲ੍ਹ ਕੇ ਉਹਨੂੰ ਦੇਖਦਾ ਪਿਆ। ਦੇਖ ਕੇ ਕੀ ਕਰ ਰਿਹਾ, ਉਹਦੇ ਵਿੱਚ ਧਿਆਨ ਲਾ ਰਿਹਾ। ਜੇ ਮੈਨੂੰ ਚੀਜ਼ ਚੰਗੀ ਲੱਗਦੀ ਹੈ, ਮੈਂ ਉਹਨੂੰ ਧਿਆਨ ਨਾਲ ਦੇਖਦਾ ਪਿਆ। ਉਹ ਕੀ ਹੋਇਆ, ਮੇਰਾ ਧਿਆਨ ਉਹਦੇ ਵਿੱਚ ਲੱਗ ਗਿਆ। ਹੁਣ ਮੈਂ ਭਾਵੇਂ ਉੱਥੋਂ ਇਸ ਚੀਜ਼ ਨੂੰ ਛੱਡ ਕੇ ਘਰ ਵੀ ਚਲਾ ਜਾਵਾਂਗਾ, ਉਹ ਚੀਜ਼ ਮੇਰੇ ਧਿਆਨ 'ਚ ਚੱਲਦੀ ਰਹੇਗੀ। ਉਹ ਧਿਆਨ 'ਚ ਚੱਲਣ ਦਾ ਮਤਲਬ ਇਹ ਹੁੰਦਾ ਹੈ ਕਿ ਸਾਡਾ ਮਨ ਜਿਹੜਾ ਹੈ, ਆਪਾਂ ਤਨ ਕਰਕੇ ਇਸ ਘਰ ਦੇ ਵਿੱਚ ਭਾਵੇਂ ਵਾਪਸ ਆ ਗਏ, ਪਰ ਸਾਡਾ ਮਨ ਅਜੇ ਵੀ ਉੱਥੇ ਉਸੇ ਚੀਜ਼ ਨਾਲ ਜੁੜਿਆ ਹੋਇਆ ਹੈ। ਮਨ ਕਿਵੇਂ ਜੁੜਦਾ ਹੈ? ਦੇਖ ਕੇ। ਜਿਉਂ ਹੀ ਆਪਾਂ ਕਿਸੇ ਚੀਜ਼ ਨੂੰ ਦੇਖਿਆ, ਗੌਰ ਨਾਲ ਦੇਖਿਆ, ਸਾਡਾ ਧਿਆਨ ਲੱਗ ਗਿਆ ਉਹਦੇ ਵਿੱਚ, ਸਾਨੂੰ ਉਹ ਚੀਜ਼ ਚੰਗੀ ਲੱਗੀ, ਉਹ ਬਾਰ-ਬਾਰ ਸਾਡੇ ਅੰਦਰ ਉਹਦੇ ਵਿਚਾਰ ਜਿਹੜੇ ਉਹ ਰਿਪੀਟ ਹੋਈ ਜਾਂਦੇ ਆ। ਉਹ ਪੰਜਾਂ ਦੀ ਖੇਡ ਹੈ, ਸਾਨੂੰ ਉਸ ਚੀਜ਼ ਦੇ ਵਿੱਚ ਉਲਝਾ ਦਿੰਦੇ ਆ ਫਿਰ ਉਹ। ਸੋ ਇਹਨੂੰ ਆਪਾਂ ਕੀ ਕਰਨਾ, ਆਪਾਂ ਇਸੇ ਮਨ ਨੂੰ ਕੋਸ਼ਿਸ਼ ਕਰਨੀ ਹੈ ਕਿ ਹੁਣ ਆਪਾਂ ਪਰਮੇਸ਼ਰ ਨਾਲ ਜੋੜਨਾ ਹੈ। ਹੁਣ ਸਾਡਾ ਮਕਸਦ ਕੀ ਹੈ? ਧਿਆਨ ਲਾਉਣਾ। ਦੂਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਵਿਸਰ ਗਿਆ ਧਿਆਨ। ਸਾਡਾ ਧਿਆਨ ਵਿਸਰਿਆ ਹੋਇਆ ਹੈ। ਸੋ ਇਸ ਧਿਆਨ ਨੂੰ ਆਪਾਂ ਅੱਜ ਜੋੜਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਕੀ ਕਰਨੀ, ਆਪਾਂ ਆਪਣਾ ਰਸਤਾ ਬਦਲਣਾ, ਆਪਾਂ ਆਪਣੀ ਚਾਲ ਬਦਲਣੀ। ਆਪਾਂ ਕਰਦੇ ਆਪਾਂ ਇਸ ਤਰੀਕੇ ਨਾਲ ਸੰਸਾਰ ਨੂੰ ਦੇਖਦੇ ਹਾਂ ਸਾਹਮਣੇ। ਆਪਾਂ ਹੁਣ ਕੀ ਕਰਨਾ, ਸਾਨੂੰ ਸਤਿਗੁਰਾਂ ਦੀ ਬਾਣੀ ਨੇ ਜਿਹੜੀ ਧਿਆਨ ਦੀ ਸਭ ਤੋਂ ਪਹਿਲੀ ਜੁਗਤੀ ਦਿੱਤੀ ਆ, ਸੰਤਾਂ ਮਹਾਂਪੁਰਖਾਂ ਨੇ ਵੀ ਇਹ ਗਿਆਨ ਦਿੱਤਾ। ਆਪਾਂ ਅੱਗੇ ਇੱਕ ਵੀਡੀਓ ਬਣਾਈ ਸੀ, ਉਹ 'ਚ ਦੱਸਿਆ ਕਿ ਕਿਵੇਂ ਸਾਰੇ ਸੰਤਾਂ ਮਹਾਂਪੁਰਖਾਂ ਨੇ ਸਾਨੂੰ ਇਹ ਧਿਆਨ ਦੀ ਜੁਗਤੀ ਦਿੱਤੀ ਹੈ। ਉਹਨਾਂ ਨੇ ਦਿੱਤੀ ਹੈ ਜਿਨ੍ਹਾਂ ਨੇ ਪਰਮੇਸ਼ਰ ਨੂੰ ਦੇਖਿਆ। ਜਿਹੜੇ ਪਰਮੇਸ਼ਰ ਨੂੰ ਦੇਖਦੇ ਆ ਪਿਆਰਿਓ, ਉਹ ਤੁਹਾਨੂੰ ਧਿਆਨ ਦੀ ਜੁਗਤੀ ਦੱਸਣਗੇ। ਜਿਹੜੇ ਨਹੀਂ ਦੇਖਦੇ, ਉਹ ਬੇਸ਼ੱਕ ਇਹ ਗੱਲ ਕਹੀ ਜਾਣ ਕਿ ਧਿਆਨ ਨਹੀਂ ਹੁੰਦਾ, ਇੱਦਾਂ ਦਾ ਕੁਛ ਨਹੀਂ ਹੁੰਦਾ, ਪਰ ਜਿਹੜੇ ਦੇਖਦੇ ਆ ਉਹ ਧਿਆਨ ਦੀ ਗੱਲ ਜ਼ਰੂਰ ਕਰਨਗੇ।
ਸੋ ਇਸੇ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਭੁੱਲ ਕੇ ਵੀ ਕਿਸੇ ਅੰਨ੍ਹੇ ਦੀ ਸੰਗਤ ਨਾ ਕਰਿਓ। ਅੰਨ੍ਹਾ ਕਿਹੜਾ? ਜਿਹਨੇ ਪਰਮੇਸ਼ਰ ਨੂੰ ਨਹੀਂ ਦੇਖਿਆ। ਅੰਧੇ ਨਾ ਆਖੀਆਂ ਜਿਨ ਮੁਖ ਲੋਏ ਨਾਹੀ, ਅੰਧੇ ਸੇਈ ਨਾਨਕਾ ਜੋ ਖਸਮੋਂ ਕੁੱਤੇ ਜਾਏ। ਜਿਨ੍ਹਾਂ ਨੇ ਪਰਮੇਸ਼ਰ ਨੂੰ ਨਹੀਂ ਦੇਖਿਆ, ਮਹਾਰਾਜ ਦੀ ਬਾਣੀ ਕਹਿੰਦੀ ਉਹ ਅੰਨ੍ਹੇ ਨੇ। ਮਹਾਰਾਜ ਕਹਿੰਦੇ ਭੁੱਲ ਕੇ ਵੀ ਕਿਸੇ ਅੰਨ੍ਹੇ ਦੀ ਸੰਗਤ ਨਾ ਕਰਿਓ, ਉਹਨਾਂ ਦੀ ਸੰਗਤ ਕਰਿਓ ਜਿਹੜੇ ਪਰਮੇਸ਼ਰ ਨੂੰ ਦੇਖਦੇ ਆ, ਕਿਉਂਕਿ ਉਹ ਤੁਹਾਨੂੰ ਦੇਖਣ ਦਾ ਭੇਦ ਦੇਣਗੇ ਫਿਰ। ਸੋ ਇਸ ਕਰਕੇ ਉਹਨਾਂ ਦੀ ਸੰਗਤ ਕਰਨੀ ਹੈ ਜਿਹੜੇ ਦੇਖਦੇ ਆ। ਦੇਖਣ ਦਾ ਸਭ ਤੋਂ ਪਹਿਲਾਂ ਜਿਹੜਾ ਸਾਡਾ ਕਨਸੈਪਟ ਹੈ ਉਹ ਕੀ ਆਪਾਂ ਕਰਦੇ ਹਾਂ, ਆਪਾਂ ਧਰਮ ਖੰਡ ਤੋਂ ਗਿਆਨ ਖੰਡ ਦੇ ਵਿੱਚ ਜਾਂਦੇ ਹਾਂ, ਜਿਹੜੀ ਆਪਾਂ ਪੰਜ ਖੰਡਾਂ ਦੀ ਗੱਲ ਕਰਦੇ ਹਾਂ। ਧਰਮ ਖੰਡ ਦੇ ਵਿੱਚ ਸਾਰਾ ਸੰਸਾਰ ਵਿਚਰਦਾ ਪਿਆ, ਉੱਥੇ ਸਾਨੂੰ ਫਿਰ ਗਿਆਨ ਦਿੱਤਾ ਜਾਂਦਾ। ਗਿਆਨ ਖੰਡ ਦੇ ਵਿੱਚ ਕਾਹਦਾ ਗਿਆਨ ਦਿੱਤਾ? ਪ੍ਰਚੰਡ ਗਿਆਨ। ਪ੍ਰਚੰਡ ਗਿਆਨ ਦਾ ਮਤਲਬ ਹੁੰਦਾ ਉਹ ਗਿਆਨ ਜਿਹੜਾ ਅਨੁਭਵੀ ਗਿਆਨ ਹੈ, ਜਿਹੜਾ ਸਿਰਫ ਅੱਖਰਾਂ ਦੇ ਵਿੱਚ ਨਹੀਂ ਹੈ। ਜਿਹਨੂੰ ਆਪਾਂ ਮਹਾਰਾਜ ਦੀ ਬਾਣੀ 'ਚ ਸ਼ਬਦ ਪੜ੍ਹਦੇ ਹਾਂ, 52 ਅੱਖਰ ਲੋਕ ਤ੍ਰੈ ਸਭ ਕਿਛ ਇਨਹੀ ਮਾਹੇ, ਇਹ ਅੱਖਰ ਖਿਰ ਜਾਏਂਗੇ ਉਹ ਅੱਖਰ ਇਨਮੇ ਨਾਹੇ। ਉਹ ਕਿਹੜੇ ਅੱਖਰ ਨੇ? ਉਹ ਪ੍ਰਚੰਡ ਗਿਆਨ ਹੈ ਪਿਆਰਿਓ, ਜਿਹੜਾ ਪਰਮੇਸ਼ਰ ਨੂੰ ਦੇਖਣ ਦਾ ਗਿਆਨ ਹੈ। ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਕਿਨ ਬਿਧ ਮਿਲੀਏ ਕਿਨ ਬਿਧ ਵਿਛੜੇ, ਇਹ ਬਿਧ ਕੌਣ ਪ੍ਰਗਟਾਏ ਜੀਓ, ਗੁਰਮੁਖ ਮਿਲੀਏ ਮਨਮੁਖ ਵਿਛੜੇ, ਗੁਰਮੁਖ ਇਹ ਬਿਧ ਪ੍ਰਗਟਾਏ। ਉਹ ਸਾਨੂੰ ਵਿਧੀ ਦਿੱਤੀ ਜਾਂਦੀ ਹੈ ਮਾਲਕ ਨੂੰ ਦੇਖਣ ਦੀ। ਉੱਥੇ ਕੀ ਆਪਾਂ ਸਾਨੂੰ ਮਹਾਰਾਜ ਨੇ ਦੱਸਿਆ ਵੀ ਤੁਸੀਂ ਸਭ ਤੋਂ ਪਹਿਲਾਂ ਇਹਨਾਂ ਦੋਨਾਂ ਨੇਤਰਾਂ ਦੀ ਗੰਢ ਪਾਉਣੀ ਹੈ, ਕਿਉਂਕਿ ਜਿੰਨਾ ਚਿਰ ਤੱਕ ਅਸੀਂ ਇਹਨਾਂ ਦੋਨਾਂ ਨੇਤਰਾਂ ਨੂੰ ਇੱਕ ਨਹੀਂ ਕਰਦੇ, ਆਪਾਂ ਧਿਆਨ ਸਾਡਾ ਪਰਮੇਸ਼ਰ ਵਿੱਚ ਧਿਆਨ ਸਾਡਾ ਲੱਗ ਹੀ ਨਹੀਂ ਸਕਦਾ। ਆਪਾਂ ਸੰਸਾਰ ਨੂੰ ਦੇਖਦੇ ਰਵਾਂਗੇ, ਆਪਾਂ ਪਰਮੇਸ਼ਰ ਨੂੰ ਨਹੀਂ ਦੇਖਦੇ। ਉਹਦਾ ਕਾਰਨ ਕੀ ਹੈ ਵੀ ਆਪਾਂ ਇਹਨਾਂ ਦੋਨਾਂ ਨੇਤਰਾਂ ਨੂੰ ਇੱਕ ਨਹੀਂ ਕੀਤਾ। ਇਹਨੂੰ ਮਹਾਰਾਜ ਦੀ ਬਾਣੀ ਨੇ ਕਿਹਾ ਚੰਦ ਸੂਰਜ, ਚੰਦ ਸੂਰਜ ਦੇ ਜੋਤ ਸਰੂਪ ਜੋਤੀ ਅੰਦਰ ਬ੍ਰਹਮ ਨੂੰ। ਇਹਨੂੰ ਧਿਆਨ ਨਾਲ ਸਮਝਿਓ। ਇਹਨਾਂ ਦੋਨਾਂ ਨੇਤਰਾਂ ਨੂੰ ਆਪਾਂ ਇੱਕ ਕਰਨ ਵਾਸਤੇ ਆਪਾਂ ਸਭ ਤੋਂ ਪਹਿਲਾਂ ਇੱਥੇ ਧਿਆਨ ਲਾਉਂਦੇ ਹਾਂ। ਇਹਨੂੰ ਆਪਾਂ ਕਹਿੰਦੇ ਹਾਂ ਦਰ। ਦਰ ਦਾ ਕੀ ਮਤਲਬ ਹੁੰਦਾ? ਇਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਦਰ ਕਿਹਾ। ਮਹਾਰਾਜ ਕਹਿੰਦੇ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਉਹ ਦਰ ਕਿਹੋ ਜਿਹਾ ਹੋਏਗਾ, ਘਰ ਕਿਹੋ ਜਿਹਾ ਹੋਏਗਾ, ਜਿੱਥੇ ਬੈਠ ਕੇ ਤੂੰ ਸਾਡੀ ਸੰਭਾਲ ਕਰਦਾ ਹੈ। ਸੰਭਾਲ ਕੀ ਕਰਦਾ ਹੈ? ਸਵਾਸ ਦੇ ਕੇ। ਸਭਸੇ ਨੋ ਕਿਰਪਾਲ ਸਮਾਲੇ ਸਾਹੇ ਸਾਹੇ। ਉਹ ਫਿਰ ਸਾਡੀ ਸੰਭਾਲ ਕਰਦਾ ਸਾਨੂੰ ਸਵਾਸ ਦੇ ਕੇ। ਇਹ ਸਾਡਾ ਦਰ ਆ ਜਿੱਥੋਂ ਸਾਨੂੰ ਮਾਲਕ ਸਵਾਸ ਦੇ। ਤਾਂ ਆਪਾਂ ਕਰਦਾ, ਆਪਾਂ ਦੋਨਾਂ ਨੇਤਰਾਂ ਨੂੰ ਪਹਿਲਾਂ ਦਰ ਦੇ ਉੱਤੇ ਲੈ ਕੇ ਆਏ। ਇੱਥੇ ਆਪਾਂ ਕੀ ਕਰਦੇ ਹਾਂ, ਆਪਾਂ ਇਹ ਚੰਦ ਸੂਰਜ ਦੀ ਗੰਢ ਪਾ ਲੈਂਦੇ ਹਾਂ। ਚੰਦ ਸੂਰਜ ਦੀ ਗੰਢ ਪੈ ਗਈ। ਜਦੋਂ ਸਾਡੀ ਇੱਥੇ ਗੰਢ ਪੈ ਗਈ, ਆਪਾਂ ਦੋ ਤੋਂ ਇੱਕ ਹੋ ਗਿਆ, ਆਪਾਂ ਦੋਨਾਂ ਨੇਤਰਾਂ ਨੂੰ ਇੱਕ ਕਰ ਲਿਆ। ਇਹਨੂੰ ਕਹਿੰਦੇ ਆ ਚੰਦ ਸੂਰਜ ਕੀ ਪਾਏ ਗੰਢ, ਤਿਸ ਉਦਾਸੀ ਕਾ ਪਰੇ ਨਾ ਕੰਧ। ਜਦੋਂ ਆਪਾਂ ਇਹਨਾਂ ਦੋਨਾਂ ਨੇਤਰਾਂ ਨੂੰ ਇੱਕ ਕਰ ਲਿਆ, ਉਸ ਤੋਂ ਬਾਅਦ ਫਿਰ ਸਾਡਾ ਧਿਆਨ ਜਿਹੜਾ ਆਪਾਂ ਕੀ ਕਰਦੇ ਹਾਂ, ਆਪਾਂ ਧਿਆਨ ਨੂੰ ਨੀਚੇ ਲੈ ਕੇ ਜਾਂਦੇ ਹਾਂ। ਨੀਚੇ ਜਿੰਨਾ ਵੀ ਇਹ ਸਾਡਾ ਅਭਿਆਸ ਹੈ ਪਿਆਰੇ, ਇਹਦੇ ਵਿੱਚ ਆਪਾਂ ਕਿਸੇ ਆਕਾਰ ਨੂੰ ਨਹੀਂ ਦੇਖਣਾ।
ਕਿਉਂਕਿ ਆਪਾਂ ਮਨ ਨੂੰ ਆਕਾਰਾਂ ਤੋਂ ਤੋੜ ਕੇ ਨਿਰਾਕਾਰ ਨਾਲ ਜੋੜਨਾ, ਜਿਹਨੂੰ ਆਪਾਂ ਬਾਣੀ ਸ਼ਬਦ ਪੜ੍ਹਦੇ ਹਾਂ, ਸਾਚੀ ਪ੍ਰੀਤ ਹਮ ਤੁਮਸਿਓ ਜੋੜੀ, ਤੁਮਸਿਓ ਜੋੜ ਅਵਰ ਸੰਗ ਤੋੜੀ। ਅਵਰ ਸੰਗ ਵੀ ਜਿੰਨੇ ਵੀ ਆਕਾਰਾਂ ਦੇ ਨਾਲ ਆਪਾਂ ਜੁੜੇ ਹੋਏ ਹਾਂ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ, ਇਸ ਜੁਗ ਮੈਂ RAM ਨਾਮ ਹਰ ਨਿਰਮਲਾ, ਹੋਰ ਮੈਲਾ ਸਭ ਆਕਾਰ, ਕਿਉਂਕਿ ਸਾਰੇ ਆਕਾਰ ਮੈਲੇ ਨੇ। ਫਿਰ ਆਪਾਂ ਜੁੜਨਾ ਨਿਰਾਕਾਰ ਦੇ ਨਾਲ, ਨਿਰਮਲ ਦੇ ਨਾਲ। ਉਹ ਨਿਰਾਕਾਰ ਨਾਲ ਜੁੜਨ ਵਾਸਤੇ ਆਪਾਂ ਕਿ ਇਹਨੂੰ ਕੀ ਕਰਨਾ ਹੈ, ਆਪਾਂ ਇਹਨੂੰ ਆਕਾਰਾਂ ਤੋਂ ਤੋੜਨਾ ਹੈ। ਆਪਾਂ ਜਿੰਨਾ ਵੀ ਇਹ ਅਭਿਆਸ ਕਰਨਾ ਹੈ, ਖਾਲੀ ਖਲਾ ਦੇ ਵਿੱਚ ਧਿਆਨ ਲਾਉਣਾ ਹੈ। ਹੁਣ ਨੀਚੇ ਧਿਆਨ ਲਾਉਣ ਦਾ ਮਤਲਬ ਕੀ ਹੈ? ਕਿਉਂਕਿ ਗੁਰਬਾਣੀ ਇਹ ਗੱਲ ਕਹਿੰਦੀ ਹੈ ਕਿ ਪਰਮੇਸ਼ਰ ਜਿਹੜਾ ਉੱਚੇ ਥਾਂ 'ਤੇ ਵਸਦਾ ਹੈ। ਜਦੋਂ ਆਪਾਂ ਬਾਣੀ ਸ਼ਬਦ ਪੜ੍ਹਦੇ ਹਾਂ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਈ ਤਿਸੀ ਉੱਚੇ ਕੋ ਜਾਣੇ ਸੋਏ। ਵੀ ਜਿੰਨਾ ਚਿਰ ਤੱਕ ਤੁਸੀਂ ਉੱਚੇ ਨਹੀਂ ਹੁੰਦੇ ਹੋ, ਤੁਸੀਂ ਉਸ ਉੱਚੇ ਨੂੰ ਨਹੀਂ ਜਾਣ ਸਕਦੇ। ਪਰ ਸੰਸਾਰ ਦੇ ਵਿੱਚ ਉੱਚੇ ਹੋਣ ਵਾਸਤੇ ਸਾਨੂੰ ਉੱਚੀ ਜਗ੍ਹਾ 'ਤੇ ਜਾਣਾ ਪੈਂਦਾ ਹੈ। ਸੰਸਾਰ ਵਿੱਚ ਆਪਾਂ ਜੇ ਉੱਚੀ ਥਾਂ 'ਤੇ ਜਾਣਾ ਤਾਂ ਸਾਨੂੰ ਉੱਚੇ ਹੋਣਾ ਪਏਗਾ। ਜੇ ਆਪਾਂ ਉੱਚੀ ਚੀਜ਼ ਨੂੰ ਦੇਖਣਾ, ਸਾਨੂੰ ਤਾਂਹ ਨੂੰ ਦੇਖਣਾ ਪਏਗਾ। ਪਰ ਗੁਰਮਤਿ ਇਹ ਚੀਜ਼ ਨਹੀਂ ਮੰਨਦੀ। ਗੁਰਮਤਿ ਇਹ ਗੱਲ ਕਹਿੰਦੀ ਹੈ ਵੀ ਜੇ ਤੁਸੀਂ ਉੱਚੇ ਜਾਣਾ ਹੈ ਤਾਂ ਤੁਹਾਨੂੰ ਉਨਾ ਹੀ ਨੀਵੇਂ ਜਾਣਾ ਪਏਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਆਪਾਂ ਬਚਨ ਪੜ੍ਹਦੇ ਹਾਂ, ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਮਹਾਰਾਜ ਕਹਿੰਦੇ ਤੂੰ ਨੀਵਾਂ ਹੋਣਾ ਸ਼ੁਰੂ ਹੋ ਜਾ, ਤੂੰ ਸਮਝ ਲੈ ਉਨਾ ਹੀ ਉੱਚਾ ਹੈ। ਤੇ ਜੇ ਤੂੰ ਉੱਚਾ ਆਪਣੇ ਆਪ ਨੂੰ ਸਮਝਦਾ ਤਾਂ ਤੂੰ ਉਨਾ ਹੀ ਨੀਵਾਂ ਹੈ। ਸੋ ਇਸ ਕਰਕੇ ਜਾਣਾ ਆਪਾਂ ਉੱਚੇ ਥਾਂ 'ਤੇ ਹੀ ਹੈ, ਪਰ ਗੁਰਬਾਣੀ ਦਾ ਇਹ ਫਰਮਾਨ ਹੈ ਕਿ ਜੇ ਤੁਸੀਂ ਉੱਚੇ ਥਾਂ 'ਤੇ ਜਾਣਾ ਚਾਹੁੰਦੇ ਤੁਹਾਨੂੰ ਨੀਵਾਂ ਹੋਣਾ ਪੈਣਾ, ਕਿਉਂਕਿ ਤੁਸੀਂ ਨੀਵੇਂ ਹੋ, ਇਹਦਾ ਮਤਲਬ ਸਮਝ ਲਓ ਤੁਸੀਂ ਉੱਚੇ ਹੋ। ਨੀਵਾਂ ਹੋਣਾ ਹੀ ਉੱਚਾ ਹੋਣਾ ਸਾਡਾ। ਸੋ ਇਸ ਕਰਕੇ ਫਿਰ ਆਪਾਂ ਇੱਥੇ ਕਰਦੇ, ਜਦੋਂ ਆਪਾਂ ਇੱਥੋਂ ਇੱਕ ਗੰਢ ਪਾ ਲਈ ਤਾਂ ਇਹ ਸਾਡੀ ਇੱਥੇ ਸਮਝ ਲਓ ਕਿ ਸਾਡਾ ਸੁੱਚ ਬਣ ਗਿਆ ਇੱਕ। ਇਹ ਸੁੱਚ ਆਪਾਂ ਦੱਬ ਦਿੱਤਾ, ਚੰਦ ਸੂਰਜ ਦੀ ਗੰਢ ਪੈ ਗਈ, ਆਪਾਂ ਨੀਚੇ ਧਿਆਨ ਲਾਉਣਾ ਸ਼ੁਰੂ ਕਰ ਦਿੱਤਾ। ਹੁਣ ਨੀਚੇ ਜਿਹੜਾ ਆਪਾਂ ਅਭਿਆਸ ਕਰਦੇ ਹਾਂ, ਖਾਲੀ ਖਲਾ ਦੇ ਵਿੱਚ ਧਿਆਨ ਲਾਉਂਦੇ, ਇਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਨੀਚੇ ਲੋਇਣ ਕਰ ਰਹੂੰ ਲੈ ਸਾਜਨ ਘਟ ਮਾਹੇ। ਇੱਥੇ ਆਪਾਂ ਨੀਚੇ ਲੋਇਣ, ਕਬੀਰ ਸਾਹਿਬ ਕਹਿੰਦੇ ਆ ਕਿ ਆਪਾਂ ਨੀਵੇਂ ਲੋਇਣ ਕਰਕੇ ਇੱਥੇ ਧਿਆਨ ਲਾਉਣਾ ਹੁੰਦਾ ਖਾਲੀ ਖਲਾ ਦੇ ਵਿੱਚ। ਜਿਉਂ ਹੀ ਆਪਾਂ ਇੱਥੇ ਨੀਚੇ ਧਿਆਨ ਲਾਉਣਾ ਸ਼ੁਰੂ ਕਰਾਂਗੇ ਪਿਆਰਿਓ, ਇੱਥੇ ਫਿਰ ਸਾਡੀ ਆ ਜਾਂਦੀ ਹੈ ਸਰਮਖੰਡ ਦੀ ਅਵਸਥਾ। ਹੁਣ ਆਪਾਂ ਇਹਨਾਂ ਪੰਜਾਂ ਖੰਡਾਂ ਨੂੰ ਵੀ ਨਾਲ ਨਾਲ ਥੋੜ੍ਹਾ ਬਿਆਨ ਕਰਨ ਦੀ ਕੋਸ਼ਿਸ਼ ਕਰਾਂਗੇ ਇਹਦੇ ਵਿੱਚ। ਇੱਥੇ ਕਿਹੜੀ ਆ ਜਾਂਦੀ ਹੈ? ਸਰਮਖੰਡ ਦੀ ਅਵਸਥਾ। ਸਰਮਖੰਡ ਦੇ ਵਿੱਚ ਪਿਆਰਿਓ ਕੀ ਹੁੰਦਾ, ਜਿੱਥੇ ਸਾਡੇ ਮਨ ਦੀ ਘਾੜਤ ਘੜੀ ਜਾਂਦੀ ਹੈ। ਹੁਣ ਇਸ ਤੋਂ ਉੱਚਾ ਤੁਸੀਂ ਤਾਂ ਹੀ ਉੱਠੋਗੇ ਜੇ ਮਾਲਕ ਤੁਹਾਨੂੰ ਆਪ ਲੈ ਕੇ ਜਾਏਗਾ ਤੇ, ਕਿਉਂਕਿ ਸਾਡਾ ਅਭਿਆਸ ਇਹ ਹੈ, ਆਪਾਂ ਆਪਣੇ ਘਰ ਜਾਣਾ ਹੁੰਦਾ ਇੱਥੋਂ ਨਿਕਲ ਕੇ। ਪਰ ਇਹ ਸਟੈਪ ਨੇ, ਇਹ ਪੌੜੀਆਂ ਨੇ, ਜਿਹਨੂੰ ਆਪਾਂ ਲਾਵਾਂ ਦੇ ਵਿੱਚ ਵੀ 4 ਪੌੜੀਆਂ ਦੱਸਿਆ ਸੀ, ਪੰਜਾਂ ਖੰਡਾਂ ਦੇ ਵਿੱਚ ਇਹ 5 ਪੌੜੀਆਂ ਨੇ। ਸੋ ਸਟੈਪ ਨੇ ਸਾਡੇ, ਇਹ ਤੀਸਰਾ ਸਟੈਪ ਹੈ ਸਰਮਖੰਡ ਦਾ ਉੱਤੇ। ਹੁਣ ਸਰਮਖੰਡ ਦੇ ਵਿੱਚ ਕੀ ਹੋਏਗਾ, ਜਦੋਂ ਆਪਾਂ ਇੱਥੇ ਧਿਆਨ ਲਾਵਾਂਗੇ, ਆਪਾਂ ਨੀਵੇਂ ਚਲੇ ਗਏ। ਹੁਣ ਇੱਥੇ ਮਾਲਕ ਸਾਡੀ ਪਰਖ ਕਰਦਾ ਹੈ। ਮਾਲਕ ਸਾਡੀ ਕੀ ਪਰਖ ਕਰਦਾ, ਆਪਾਂ ਇੱਥੇ ਆਪਣਾ ਮਨ ਪਰਮੇਸ਼ਰ ਨੂੰ ਸੌਂਪ ਦਿੰਦੇ ਹਾਂ।
ਹੁਣ ਇੱਥੇ ਮਾਲਕ ਨੇ ਸਾਡੀ ਘਾੜਤ ਘੜਨੀ ਹੈ। ਘਾੜਤ ਘੜਨ ਦਾ ਭਾਵ ਸਾਡਾ ਸਭ ਤੋਂ ਪਹਿਲਾਂ ਜਿਹੜਾ ਹਉਮੈ ਦਾ ਕੱਪੜਾ ਆ, ਅਸਥੂਲ ਰੂਪ ਹੈ ਮਨ ਦਾ, ਉਹ ਉਤਾਰਨਾ ਹੈ ਮਾਲਕ ਨੇ। ਕਿਉਂ? ਕਿਉਂਕਿ ਸਾਨੂੰ ਮਾਲਕ ਨੇ ਦੇਣਾ ਨਾਮ ਦਾ ਕੱਪੜਾ, ਜਿਹਨੂੰ ਆਪਾਂ ਬਾਣੀ ਸ਼ਬਦ ਵੀ ਪੜ੍ਹਦੇ ਹਾਂ, ਹਰ ਨਾਮ ਹਮਾਰਾ ਪਹਿਨਣ, ਜਿਤ ਪਾਏ ਫਿਰ ਨੰਗੇ ਨਾ ਹੋਵਈ, ਹੋਰ ਪਹਿਨਣ ਕੀ ਅਮਰੀ ਸ਼ਰਦ ਗਈ। ਜਦੋਂ ਆਪਾਂ ਉਹ ਨਾਮ ਦਾ ਕੱਪੜਾ ਪਹਿਨ ਲਵਾਂਗੇ ਪਿਆਰੇ, ਆਪਾਂ ਪ੍ਰੈਕਟੀਕਲੀ ਦੇਖ ਸਕਦੇ ਹਾਂ, ਜਦੋਂ ਆਪਾਂ ਇਹਨਾਂ ਦੋਨਾਂ ਨੇਤਰਾਂ ਨੂੰ ਇੱਕ ਕਰਦੇ ਹਾਂ ਨਾ, ਸਾਡਾ ਫੇਸ ਜਿਹੜਾ ਸਾਰਾ ਚਮਕਣ ਲੱਗ ਜਾਂਦਾ, ਪ੍ਰਕਾਸ਼ ਹੀ ਪ੍ਰਕਾਸ਼ ਸਾਡੇ ਚਿਹਰੇ ਉੱਤੇ ਹੋ ਜਾਂਦਾ ਹੈ। ਕਿਸੇ ਨੂੰ ਨਹੀਂ ਦਿਖੇਗਾ। ਜਦੋਂ ਤੁਸੀਂ ਖੁਦ ਆਪਣੇ ਚਿਹਰੇ ਉੱਤੇ ਦੇਖੋਗੇ ਨਾ, ਆਹ ਤੁਹਾਡਾ ਦਾੜਾ ਵੀ ਜਿਹੜਾ ਵੀ ਪ੍ਰਕਾਸ਼ ਦੇ ਵਿੱਚ ਭਰਿਆ ਦਿਖਣਾ ਸ਼ੁਰੂ ਹੋ ਜਾਏਗਾ ਤੁਹਾਨੂੰ। ਜਿਹੜਾ ਆਪਾਂ ਕਹਿੰਦੇ ਨਾ ਦਾੜਾ ਪ੍ਰਕਾਸ਼ ਹੋਣਾ, ਉਹ ਅਸਲ ਦੇ ਵਿੱਚ ਇਹੀ ਹੈ। ਪ੍ਰਕਾਸ਼ ਦਾ ਮਤਲਬ ਕਿ ਤੁਹਾਡਾ ਦਾੜਾ ਵੀ ਸਾਰਾ ਇੱਥੇ ਵੀ ਤੁਹਾਨੂੰ ਪ੍ਰਕਾਸ਼ ਦਿਖਣਾ ਸ਼ੁਰੂ ਹੋ ਜਾਏਗਾ। ਉਹ ਨਿਸ਼ਾਨੀ ਹੈ ਕਿ ਤੁਹਾਨੂੰ ਮਾਲਕ ਨੇ ਨਾਮ ਦਾ ਕੱਪੜਾ ਦੇ ਦਿੱਤਾ ਹੈ। ਪਰ ਇੱਦਾਂ ਨਹੀਂ, ਤੁਸੀਂ ਧਿਆਨ ਮਾਰਗ ਦੇ ਜ਼ਰੀਏ ਆਪਣੇ ਘਰ ਜਾਣਾ, ਚੌਥੇ ਪਦ ਦੇ ਵਿੱਚ ਜਾਣਾ। ਤੁਸੀਂ ਨੀਚੇ ਧਿਆਨ ਲਾ ਕੇ ਰੱਖਣਾ, ਓਨਾ ਚਿਰ ਤੱਕ ਨੀਚੇ ਧਿਆਨ ਲਾ ਕੇ ਰੱਖਣਾ ਜਿੰਨਾ ਚਿਰ ਤੱਕ ਮਾਲਕ ਤੁਹਾਨੂੰ ਉੱਚਿਆਂ ਨਹੀਂ ਕਰਦਾ। ਜਿਹਨੂੰ ਆਪਾਂ ਬਾਣੀ ਸ਼ਬਦ ਪੜ੍ਹਦੇ ਹਾਂ, ਨੀਚੈ ਊਚ ਕਰੇ ਮੇਰਾ ਗੋਬਿੰਦ, ਉੱਥੇ ਮਾਲਕ ਤੁਹਾਨੂੰ ਉੱਚਿਆਂ ਕਰੇਗਾ। ਉੱਚਾ ਹੋਣਾ ਇਹੀ ਹੈ ਪਿਆਰਿਓ, ਤੇ ਨੀਵਾਂ ਹੋਣਾ ਵੀ ਇਹੀ ਹੈ। ਕਿਉਂਕਿ ਜੇ ਤੁਸੀਂ ਇਹ ਗੱਲ ਕਹੋ ਕਿ ਨੀਵਾਂ ਮੈਂ ਹੋ ਜਾਂਦਾ ਹਾਂ, ਮੈਂ ਆਪਣਾ ਮਸਤਕ ਜਿਹੜਾ ਉਹ ਧਰਤੀ 'ਤੇ ਰੱਖ ਦਿੰਦਾ, ਮਹਾਰਾਜ ਦੀ ਬਾਣੀ ਕਹਿੰਦੀ ਹੈ ਸੀਸ ਨਵਾਇਆ ਕਿਆ ਥੀਏ ਜਾਂ ਰਿੱਧੇ ਕਸੂਦੇ ਜਾਏ। ਮਹਾਰਾਜ ਕਹਿੰਦੇ ਇੱਦਾਂ ਸੀਸ ਨਵਾਉਣ ਦਾ ਕੋਈ ਫਾਇਦਾ ਨਹੀਂ ਹੈ ਜੇ ਮਨ ਨਹੀਂ ਨਿਵਿਆ ਤੇ। ਤੇ ਮਹਾਰਾਜ ਕਹਿੰਦੇ ਮਨ ਨੂੰ ਨਿਉਣਾ ਹੈ, ਤੇ ਮਨ ਕਿੱਥੋਂ? ਨੇਤਰਾਂ ਦੇ ਵਿੱਚ ਚੱਲਦਾ। ਆਪਾਂ ਧਿਆਨ ਦੇ ਦੁਆਰਾ ਇਹਨੂੰ ਨੀਵਾਂ ਕਰਨਾ ਹੁੰਦਾ। ਇਹ ਪ੍ਰੈਕਟੀਕਲ ਹੈ, ਤੁਸੀਂ ਕਰੋਗੇ ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਵੀ ਦੇਖਣੇ ਸ਼ੁਰੂ ਹੋ ਜਾਣਗੇ। ਜਿਉਂ ਹੀ ਤੁਸੀਂ ਮਨ ਨੂੰ ਨੀਵਾਂ ਕੀਤਾ ਇੱਥੇ ਗੁਰਬਾਣੀ ਦੇ ਅਨੁਸਾਰ, ਗੁਰਬਾਣੀ ਦਾ ਸ਼ਬਦ ਵੀ ਆਪਾਂ ਪੜ੍ਹ ਰਹੇ, ਨੀਚੇ ਲੋਇਨ ਕਰ ਲਹੂੰ ਲੈ ਸਾਜਰ ਘਟ ਮਾਹੇ। ਤੁਸੀਂ ਜਿਉਂ ਹੀ ਨੀਚੇ ਧਿਆਨ ਲਾਉਣਾ ਸ਼ੁਰੂ ਕਰ ਦਿੱਤਾ, ਹੌਲੀ ਹੌਲੀ ਤੁਸੀਂ ਦੇਖੋਗੇ ਆਪਣਾ ਜੀਵਨ ਦਾ ਸੁਧਾਰ ਰੱਖੋ, ਤੜਪ ਸੱਚੀ ਹੋਵੇ, ਪ੍ਰੇਮ ਸੱਚਾ ਹੋਵੇ, ਬੱਜਰ ਕੁਰਹਿਤਾਂ ਤੋਂ ਬਚੋ, ਕਿਸੇ ਦਾ ਹੱਕ ਨਹੀਂ ਖਾਣਾ, ਪਰਾਏ ਸਰੀਰ ਤੋਂ ਦੂਰ ਰਹਿਣਾ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਇਹ ਚੀਜ਼ਾਂ ਤੁਹਾਡੇ 'ਚ ਨਹੀਂ ਹੈ, ਤੁਹਾਡੀ ਤੜਪ ਸੱਚੀ ਹੈ, ਤੁਹਾਡੇ 'ਤੇ ਮਾਲਕ ਨੇ ਤਰਸ ਕਰ ਲਿਆ। ਤੁਸੀਂ ਅਰਦਾਸਾਂ ਬੇਨਤੀਆਂ ਕਰੋ, ਸੱਚੇ ਪਾਤਸ਼ਾਹ ਕਿਰਪਾ ਕਰ, ਮੈਨੂੰ ਪ੍ਰਵਾਨ ਕਰ, ਮੈਨੂੰ ਆਪਣੇ ਗਲ ਨਾਲ ਲਾ। ਜਿਉਂ ਹੀ ਤੁਸੀਂ ਦਰ ਦੇ ਉੱਤੇ ਧਿਆਨ ਲਾ ਕੇ ਬੈਠੇ ਰਹੋਗੇ, ਨੀਚੇ ਧਿਆਨ ਲਾਓਗੇ, ਮਾਲਕ ਕੀ ਕਰੇਗਾ, ਹੌਲੀ ਹੌਲੀ ਤੁਹਾਡੀ ਘਾੜਤ ਘੜਨੀ ਸ਼ੁਰੂ ਕਰ ਦੇਗਾ। ਤੁਹਾਡੀ ਘਾੜਤ ਘੜ ਦਾ ਮਤਲਬ ਤੂੰ ਭੰਨਣ ਘੜਨ ਸਮਰੱਥ ਸੁਆਮੀ ਹੈ। ਤੁਹਾਡੀ ਹਉਮੈ ਰੂਪੀ ਮਨ ਨੂੰ ਭੰਨੇਗਾ ਤੇ ਤੁਹਾਡਾ ਨਾਮ ਰੂਪੀ ਮਨ ਜਿਹੜਾ, ਪ੍ਰਕਾਸ਼ ਰੂਪ ਮਨ ਜਿਹੜਾ, ਉਹਦੀ ਘਾੜਤ ਘੜੇਗਾ। ਇੱਕ ਨੂੰ ਭੰਨੇਗਾ, ਇੱਕ ਦੀ ਘਾੜਤ ਘੜੇਗਾ। ਭੰਨੇਗਾ ਕਿਹੜਾ? ਅਸਥੂਲ ਰੂਪ ਭੰਨ ਦੇਗਾ ਤੇ ਪ੍ਰਕਾਸ਼ ਰੂਪ ਦੀ ਜਿਹੜੀ ਉਹ ਘਾੜਤ ਘੜਨੀ ਸ਼ੁਰੂ ਕਰ ਦੇਗਾ। ਇੱਥੇ ਹੌਲੀ ਹੌਲੀ ਤੁਸੀਂ ਕੀ ਦੇਖੋਗੇ, ਜਿਉਂ ਤੁਸੀਂ ਨੀਚੇ ਧਿਆਨ ਲਾਵੋਗੇ ਪਿਆਰਿਓ, ਖਾਲੀ ਖਲਾ ਦੇ ਵਿੱਚ, ਜੇ ਮੰਨ ਲਓ ਜਿਵੇਂ ਹੁਣ ਸਾਡੇ ਇੱਥੇ ਜ਼ਮੀਨ ਹੈ ਨੀਚੇ, ਆਪਾਂ ਕੀਤਾ ਜ਼ਮੀਨ ਤੋਂ ਥੋੜ੍ਹਾ ਜਿਹਾ ਉੱਪਰ ਧਿਆਨ ਰੱਖਿਆ, ਜਿਵੇਂ ਮੰਜਾ, ਮੰਜੇ ਦੀ ਚਾਦਰ ਤੋਂ ਥੋੜ੍ਹਾ ਜਿਹਾ ਉੱਪਰ ਧਿਆਨ, ਆਪਾਂ ਖਾਲੀ ਸਪੇਸ 'ਚ ਇੱਥੇ ਧਿਆਨ ਲਾ ਕੇ ਬੈਠੇ ਹਾਂ, ਖਾਲੀ ਖਲਾਅ ਦੇ ਵਿੱਚ। ਮਨ ਆਕਾਰਾਂ ਤੋਂ ਟੁੱਟਿਆ ਹੋਇਆ ਹੈ, ਮਨ ਨਿਰਾਕਾਰ ਨੂੰ ਦੇਖਦਾ ਪਿਆ, ਧਿਆਨ ਲੱਗਾ ਹੋਇਆ ਹੈ। ਇੱਥੇ ਹੌਲੀ ਹੌਲੀ ਕੀ ਤੁਸੀਂ ਦੇਖੋਗੇ ਕਿ ਮਨ ਕੀ ਕਰੇਗਾ ਹੁਣ, ਮਾਲਕ ਕੀ ਕਰੇਗਾ, ਸਾਡਾ ਇਹ ਹਉਮੈ ਰੂਪ ਜਿਹੜਾ ਉਹ ਖਤਮ ਹੋਣਾ ਸ਼ੁਰੂ ਹੋ ਜਾਏਗਾ। ਆਪਾਂ ਇੱਕ ਦ੍ਰਿਸ਼ਟ ਹੋ ਜਾਵਾਂਗੇ, ਸਾਡਾ ਹਉਮੈ ਰੂਪ ਖੜ੍ਹਾ ਹੋਏਗਾ। ਹੁਣ ਇੱਥੇ ਕੀ ਹੋਏਗਾ, ਤੁਹਾਡੀ ਸੁਖਮਣਾ ਪ੍ਰਗਟ ਹੋਏਗੀ। ਸੁਖਮਣਾ ਪ੍ਰਗਟ ਹੋਏਗੀ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ ਈੜਾ ਪਿੰਗਲਾ ਔਰ ਸੁਖਮਣਾ ਪੌਣੇ ਬੰਦ ਰਹਾਓ ਗੋ, ਚੰਦ ਸੂਰਜ ਦੇ ਸਮ ਕਰ ਰੱਖੋ, ਬ੍ਰਹਮ ਜੋਤ ਮਿਲ ਜਾਊਗਾ। ਜਿਵੇਂ ਤੁਹਾਡੇ ਚੰਦ ਸੂਰਜ ਸਮ ਹੋ ਗਏ, ਤੁਸੀਂ ਮਾਲਕ ਨੂੰ ਪ੍ਰਵਾਨ ਹੋ ਗਏ, ਇੱਥੇ ਤੁਹਾਡੀ ਸੁਖਮਣਾ ਪ੍ਰਗਟ ਹੋ ਜਾਏਗੀ। ਸੁਖਮਣਾ ਪ੍ਰਗਟ ਭਾਵ ਕਿ ਇੱਥੇ ਤੁਹਾਨੂੰ ਥੋੜ੍ਹੀ ਚਮਕ ਆਉਣੀ ਸ਼ੁਰੂ ਹੋ ਜਾਏਗੀ ਤੁਹਾਡੇ ਉੱਤੇ, ਜੋਤ ਪ੍ਰਗਟ, ਜਿਹਨੂੰ ਆਪਾਂ ਜੋਤ ਪ੍ਰਗਟ ਹੋਣਾ ਕਹਿੰਦੇ, ਇੱਥੇ ਤੁਹਾਨੂੰ ਜੋਤ ਦਿਖਣੀ ਸ਼ੁਰੂ ਹੋ ਜਾਏਗੀ। ਈੜਾ ਪਿੰਗਲਾ ਇਹਨਾਂ ਦੋਨਾਂ ਸੁਰਾਂ ਨੂੰ ਕਿਹਾ, ਸੁਖਮਣਾ ਜਿਹੜੀ ਉਹ ਪ੍ਰਗਟ ਹੋ ਗਈ। ਇਹਨਾਂ ਨੂੰ ਤਿੰਨ ਨਦੀਆਂ ਕਿਹਾ ਜਾਂਦਾ। ਜਿਵੇਂ ਆਪਾਂ ਇੱਕ ਸਾਡੇ ਦੇਸ਼ ਦੇ ਵਿੱਚ ਇੱਕ ਸ਼ਹਿਰ ਆ ਪ੍ਰਯਾਗਰਾਜ। ਪ੍ਰਯਾਗਰਾਜ ਉਹਨੂੰ ਤਾਂ ਕਿਹਾ ਜਾਂਦਾ ਕਿਉਂਕਿ ਉੱਥੇ ਤਿੰਨ ਨਦੀਆਂ ਦਾ ਪਰਾਗ ਬਣਦਾ। ਤਿੰਨ ਨਦੀਆਂ ਜਿੱਥੇ ਇਕੱਠੀਆਂ ਹੁੰਦੀਆਂ ਉਹਨੂੰ ਆਪਾਂ ਕਹਿੰਦੇ ਹਾਂ ਸੰਗਮ। ਸੰਗਮ ਭਾਵ ਕਿ ਉੱਥੇ ਤਿੰਨ ਨਦੀਆਂ ਨੇ। ਉੱਥੇ ਇੱਕ ਗੰਗਾ ਹੈ, ਇੱਕ ਯਮੁਨਾ, ਇੱਕ ਸਰਸਵਤੀ ਹੈ। ਜਿਹੜੀ ਸਰਸਵਤੀ ਹੈ ਕਹਿੰਦੇ ਉਹ ਗੁਪਤ ਵਰਤਦੀ ਹੈ, ਗੰਗਾ ਯਮੁਨਾ ਜਿਹੜੀ ਪ੍ਰਗਟ ਹੈ। ਇਸੇ ਤਰ੍ਹਾਂ ਇਹ ਈੜਾ ਪਿੰਗਲਾ ਜਿਹੜੀ ਪ੍ਰਗਟ ਹੈ, ਸੁਖਮਣਾ ਜਿਹੜੀ ਉਹ ਗੁਪਤ ਹੈ। ਉਹ ਜਦੋਂ ਪ੍ਰਗਟ ਹੋ ਜਾਂਦੀ ਹੈ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਦੱਸਦੀ ਹੈ ਵੀ ਤੁਹਾਡਾ ਸੰਗਮ ਬਣ ਗਿਆ ਇੱਥੇ। ਹੁਣ ਸ਼ਬਦ ਸੁਣਿਓ, ਮਹਾਰਾਜ ਕਹਿੰਦੇ ਈੜਾ ਪਿੰਗਲਾ ਔਰ ਸੂਖਮਣਾ ਤੀਨ ਬਸੈ ਇਕ ਠਾਈ, ਬੇਣੀ ਸੰਗਮ ਤਹਿ ਪਰਾਗ ਮਨ ਮਜਨ ਕਰੇ ਤਥਾਈ, ਸੰਤੋ ਤਹਾਂ ਨਿਰੰਜਨ ਰਾਮ ਹੈ ਗੁਰਗਮ ਚੀਨੇ ਬਿਰਲਾ ਕੋਈ। ਜਦੋਂ ਤੁਹਾਡੀ ਸੁਖਮਣਾ ਪ੍ਰਗਟ ਹੋ ਗਈ, ਤੁਹਾਡਾ ਇੱਥੇ ਸੰਗਮ ਬਣ ਜਾਣਾ, ਤੁਹਾਡੇ ਮਨ ਨੇ ਇੱਥੇ ਮਜਨ ਕਰਨਾ, ਫਿਰ ਇਸ਼ਨਾਨ ਕਰਨਾ ਹੈ। ਹੁਣ ਇੱਥੇ ਕੀ ਹੋਣਾ, ਜਿਉਂ ਹੀ ਤੁਹਾਡਾ ਮਨ ਇੱਥੇ ਆ ਕੇ ਬੈਠਾ, ਤੁਹਾਡੀ ਮਨ ਦੀ ਜੋਤ ਪ੍ਰਗਟ, ਜਿਉਂ ਹੀ ਤੁਸੀਂ ਇੱਥੇ ਧਿਆਨ ਲਾਇਆ, ਨੀਚੇ ਧਿਆਨ ਲਾਇਆ, ਉੱਥੇ ਤੁਹਾਡੇ ਮਨ ਦਾ ਮੱਜਣ ਹੋਣਾ ਸ਼ੁਰੂ ਹੋ ਜਾਣਾ। ਨੀਚੇ ਤੁਹਾਨੂੰ ਜਲ ਦੀ ਨਿਆਈਂ ਅੰਮ੍ਰਿਤ ਸਰੋਵਰ ਜਿਹੜਾ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਏਗਾ। ਜਿਉਂ ਹੀ ਤੁਸੀਂ ਉਹ 'ਚ ਧਿਆਨ ਲਾਓਗੇ, ਤੁਹਾਡਾ ਮਨ ਜਿਹੜਾ ਨਿਰਮਲ ਹੋਣਾ ਸ਼ੁਰੂ ਹੋ ਜਾਏਗਾ, ਕਿਉਂਕਿ ਤੁਹਾਡਾ ਸੰਗਮ ਬਣ ਗਿਆ। ਸੰਗਮ ਇਹੀ ਹੈ ਪਿਆਰਿਓ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਾ ਅੰਤਰਗਤ ਤੀਰਥ, ਉਹ ਇਹ ਤੁਹਾਡਾ ਤੀਰਥ ਹੈ। ਤੁਸੀਂ ਘਰ ਬੈਠਿਆਂ ਹੀ ਇਸ਼ਨਾਨ ਕਰਦੇ ਪਏ ਹੋ। ਜਿਉਂ-ਜਿਉਂ ਤੁਸੀਂ ਇਸ਼ਨਾਨ ਕਰੋਗੇ ਇੱਥੇ, ਉੱਥੇ ਕੀ ਹੋਏਗਾ ਪਿਆਰਿਓ, ਮਾਲਕ ਤੁਹਾਡੇ ਸਥੂਲ ਰੂਪ ਨੂੰ ਖਤਮ ਕਰਕੇ ਤੁਹਾਨੂੰ ਨਾਮ ਪ੍ਰਗਟ ਦੇ ਦੇਗਾ। ਤੁਹਾਨੂੰ ਨਾਮ ਦੀ ਦਾਤ, ਨਾਮ ਦਾ ਰਤਨ, ਨਾਮ ਦਾ ਜਿਹੜਾ ਕੀਮਤੀ ਹੀਰਾ ਹੈ ਉਹ ਤੁਹਾਡੀ ਝੋਲੀ ਦੇ ਵਿੱਚ ਪਾ ਦੇਗਾ। ਹੁਣ ਗੁਰੂ ਪਿਆਰਿਓ, ਮਹਾਰਾਜ ਦੀ ਬਾਣੀ ਕਹਿੰਦੀ ਹੈ ਕਦੋਂ ਮਿਲਦਾ? ਮਹਾਰਾਜ ਕਹਿੰਦੇ ਸਭ ਤੇਰੀ ਤੂੰ ਸਭਨੀ ਧਿਆਇਆ, ਜਿਸ ਨੂੰ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ। ਜਿਨ੍ਹਾਂ ਤੇ ਤੂੰ ਕਿਰਪਾ ਕਰਦਾ, ਜਿਨ੍ਹਾਂ ਤੇ ਤੂੰ ਤਰਸ ਕਰਦਾ, ਉਹਨਾਂ ਨੂੰ ਇਹ ਨਾਮ ਰਤਨ ਦੀ ਜਿਹੜੀ ਉਹ ਪ੍ਰਾਪਤੀ ਹੁੰਦੀ ਹੈ। ਜਦੋਂ ਪਿਆਰਿਓ ਸਾਡਾ ਨਾਮ ਰਤਨ ਜਿਹੜਾ ਉਹ ਪ੍ਰਗਟ ਹੋ ਜਾਂਦਾ ਹੈ, ਉੱਥੇ ਕੀ ਹੁੰਦਾ ਆ, ਸਮਝ ਲਓ ਆਪਾਂ ਮੁਕਤ ਹੋ ਗਏ, ਪ੍ਰਵਾਨ ਹੋ ਗਏ। ਉਹ ਕਿੱਥੇ ਪ੍ਰਗਟ ਹੋਏਗਾ? ਸਾਹਮਣੇ।
ਜਿਉਂ ਹੀ ਤੁਹਾਨੂੰ ਸਾਹਮਣੇ ਪ੍ਰਕਾਸ਼ ਦਿਖਣਾ ਸ਼ੁਰੂ ਹੋ ਜਾਂਦਾ, ਮਾਲਕ ਨੇ ਤੁਹਾਨੂੰ ਆਪਣੇ ਆਪ ਹੀ ਨੀਵੇਂ ਤੋਂ ਉੱਚੇ ਕਰ ਦੇਣਾ। ਉਹ ਪ੍ਰਕਾਸ਼ ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਪ੍ਰਕਾਸ਼ ਜਿਹੜਾ ਤੁਹਾਨੂੰ ਉੱਪਰ ਚੁੱਕਦਾ ਪਿਆ। ਅਸਲ 'ਚ ਉਹ ਪ੍ਰਕਾਸ਼ ਨਹੀਂ ਤੁਹਾਨੂੰ ਉੱਪਰ ਚੁੱਕਦਾ ਪਿਆ, ਤੁਹਾਨੂੰ ਮਾਲਕ ਉੱਪਰ ਚੁੱਕਦਾ ਪਿਆ। ਜਦੋਂ ਤੁਸੀਂ ਇੱਥੇ ਇਸ ਅਵਸਥਾ 'ਤੇ ਪਹੁੰਚ ਗਏ, ਇੱਥੇ ਤੁਹਾਨੂੰ ਮਾਲਕ ਲੈ ਕੇ ਆ ਗਿਆ ਇਸ ਅਵਸਥਾ 'ਤੇ, ਤੁਸੀਂ ਜਿਉਂ ਹੀ ਆਪਣੇ ਫੇਸ ਉੱਤੇ ਧਿਆਨ ਲਾ ਕੇ ਦੇਖੋਗੇ, ਤੁਹਾਨੂੰ ਉਹ ਸਾਰਾ ਫੇਸ ਜਿਹੜਾ ਆਪਣਾ ਆ ਗਰਦਨ ਤੋਂ ਉੱਪਰ ਉੱਪਰ ਤੁਹਾਨੂੰ ਦੇਖਣਾ ਵੀ ਸਾਰਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ। ਇਹਨੂੰ ਆਪਾਂ ਕਹਿੰਦੇ ਹਾਂ ਮੁਖ ਉਜਲ ਹੋਣਾ। ਬਹੁਤ ਜੀਵ ਮੁਖ ਉਜਲ ਸ਼ਬਦ ਦੇ ਗਲਤ ਅਰਥ ਕਰਦੇ ਆ, ਆਪਣੇ ਤੌਰ 'ਤੇ ਅਰਥ ਕਰੀ ਜਾਂਦੇ ਆ, ਪ੍ਰੈਕਟੀਕਲ ਤੋਂ ਬਿਨਾਂ ਹੀ ਇਹਦੇ ਅਰਥ ਕਰੀ ਜਾਂਦੇ ਆ। ਪ੍ਰੈਕਟੀਕਲੀ ਇਹਦੇ ਅਰਥ ਬਣਦੇ ਆ ਮੁਖ ਭਾਵ ਤੁਹਾਡਾ ਚਿਹਰਾ, ਉਜਲ ਭਾਵ ਕੇ ਪ੍ਰਕਾਸ਼। ਕਿੰਨਾ ਦਾ ਹੁੰਦਾ ਹੈ? ਜਿਨੀ ਨਾਮ ਧਿਆਇਆ। ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿੰਨਾ ਮੁਸ਼ੱਕਤ ਕੀਤੀ ਹੈ, ਘਾਲਣਾ ਕੀਤੀ ਹੈ, ਜਿਨ੍ਹਾਂ ਨੂੰ ਨਾਮ ਮਿਲ ਗਿਆ। ਤੁਸੀਂ ਜਿੰਨੀ ਮਰਜ਼ੀ ਬਹਿਸ ਕਰੀ ਜਾਓ ਨਾਮ 'ਤੇ, ਮੈਂ ਨਾਮ 'ਤੇ ਆਉਂਦਾ, ਮੈਂ ਨਾਮ 'ਤੇ ਆਉਂਦਾ, ਇਹ ਅਸਲੀ ਨਾਮ ਹੈ, ਇਹ ਸੱਚਾ ਨਾਮ ਹੈ, ਪਰ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਨਾਮ ਦਾ ਭੇਤ ਦੇ ਦਿੱਤਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿਹੜਾ ਨਾਮ 'ਤੇ ਆਉਂਦਾ ਹੋਏਗਾ ਉਹਦਾ ਮੁਖ ਉਜਲ ਹੋ ਜਾਏਗਾ। ਜਿਹੜਾ ਵੀ ਤੁਸੀਂ ਨਾਮ 'ਤੇ ਆ ਰਹੇ ਹੋ, ਦੇਖੋ ਆਪਣੇ ਮੁਖ ਨੂੰ ਦੇਖੋ, ਤੁਹਾਡਾ ਮੁਖ ਉਜਲ ਹੈ, ਚਮਕਦਾ ਪਿਆ ਹੈ, ਪ੍ਰਕਾਸ਼ ਹੈ। ਜੇ ਪ੍ਰਕਾਸ਼ ਹੈ, ਇਹਦਾ ਮਤਲਬ ਤੁਸੀਂ ਸਹੀ ਨਾਮ ਨੂੰ ਧਿਆਉਂਦੇ ਪਏ ਹੋ। ਇਹ ਪਿਆਰਿਓ ਪ੍ਰਗਟ ਹੋ ਜਾਏਗਾ। ਇਹ ਅਵਸਥਾਵਾਂ ਬਣਦੀਆਂ ਨੇ ਕਰਮਖੰਡ ਤੇ ਸੱਚਖੰਡ ਦੀ ਅਵਸਥਾ। ਇੱਥੇ ਤੁਸੀਂ ਆਪ ਨਹੀਂ ਜਾ ਸਕਦੇ। ਇੱਥੇ ਮਹਾਰਾਜ ਕਹਿੰਦੇ ਆ ਕਰਮਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ। ਇੱਥੇ ਸਮਝ ਲਓ ਕਿ ਤੁਹਾਡੇ ਮਨ 'ਚ ਪਰਮੇਸ਼ਰ ਆ ਕੇ ਵਸ ਗਿਆ। ਇੱਥੇ ਤੁਸੀਂ ਯੋਧੇ ਮਹਾਬਲੀ ਸੂਰਮੇ ਬਣ ਗਏ। ਜਾ ਕੋ ਹਰ ਰੰਗ ਲਾਗੂ ਇਸ ਯੁਗ ਮੈਂ ਸੋ ਕਹੀਐ ਤੈ ਸੂਰਾ। ਬਹੁਤ ਉੱਚੀ ਅਵਸਥਾ ਹੋ ਜਾਂਦੀ ਹੈ, ਮਾਲਕ ਤਰਸ ਕਰ ਲੈਂਦਾ ਸਾਡੇ ਤੇ। ਇੱਥੋਂ ਇੱਥੇ ਤੱਕ ਜਾਣਾ ਹੁੰਦਾ ਆਪਾਂ, ਇੱਥੇ ਘਾੜਤ ਹੈ ਸਾਡੀ, ਮਾਲਕ ਸਾਡੀ ਘਾੜਤ ਘੜੇਗਾ। ਇਸ ਤੋਂ ਬਾਅਦ 'ਚ ਇੱਥੇ ਹੈ, ਇਸ ਤੋਂ ਬਾਅਦ 'ਚ ਹੌਲੀ ਹੌਲੀ ਮਾਲਕ ਮਸਤਕ 'ਤੇ ਤੁਹਾਨੂੰ ਲੈ ਜਾਏਗਾ। ਜਿਹਨੂੰ ਆਪਾਂ ਬਾਣੀ ਸ਼ਬਦ ਪੜ੍ਹਦੇ ਹਾਂ, ਪ੍ਰਗਟੇ ਗੋਪਾਲ ਮਹਾਂਤ ਕੇ ਮਾਥੇ, ਨਾਨਕ ਉਦਰੇ ਤਿਨ ਕੇ ਸਾਥੇ। ਇੱਥੇ ਸਮਝ ਲਓ ਤੁਸੀਂ ਉਸ ਅਵਸਥਾ 'ਤੇ ਪਹੁੰਚ ਗਏ ਵੀ ਜਿਹੜਾ ਵੀ ਤੁਹਾਡੀ ਸੰਗਤ ਕਰਨੀ ਸ਼ੁਰੂ ਕਰ ਦੇਗਾ, ਉਹਦਾ ਵੀ ਮਾਲਕ ਨਾਲ ਹੀ ਉਧਾਰ ਕਰ ਦੇਗਾ। ਇਹ ਗੁਰਮੁਖ ਦੀ ਅਵਸਥਾ। ਇੱਥੇ ਆਪਾਂ ਨਾਮ ਨੂੰ ਧਿਆਉਂਦੇ ਹਾਂ, ਇੱਥੇ ਆਪਾਂ ਪਰਮੇਸ਼ਰ ਨੂੰ ਧਿਆਉਣਾ ਸ਼ੁਰੂ ਕਰ ਦਿੰਦੇ ਹਾਂ। ਉਹ ਹੁੰਦੀ ਹੈ ਗੁਰਮੁਖ ਦੀ ਅਵਸਥਾ, ਜਿੱਥੋਂ ਸੱਚਖੰਡ ਦੀ ਅਵਸਥਾ। ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਜਿੱਥੇ ਮਾਲਕ ਸਾਨੂੰ ਦੇਖਦਾ ਹੈ, ਜਿੱਥੇ ਆਪਾਂ ਪਰਮੇਸ਼ਰ ਨੂੰ ਦੇਖਦੇ ਹਾਂ, ਪਰਮੇਸ਼ਰ ਵੀ ਸਾਨੂੰ ਦੇਖਦਾ ਹੈ। ਦੇਖ ਦੇਖ ਕੇ ਮਾਲਕ ਸਾਡੇ 'ਤੇ ਖੁਸ਼ ਹੁੰਦਾ ਹੈ। ਕਰ ਕਰ ਵੇਖੇ ਨਦਰ ਨਿਹਾਲ, ਤਿੱਥੇ ਖੰਡ ਮੰਡਲ ਵਰਭੰਡ, ਜੇ ਕੋ ਕਥੇ ਤਾਂ ਅੰਤ ਨ ਅੰਤ। ਇੱਥੇ ਅਸਲ ਦੇ ਵਿੱਚ ਜਦੋਂ ਆਪਾਂ ਕਥਨੀ ਕਰਦੇ ਹਾਂ, ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਪਰਮੇਸ਼ਰ ਬੇਅੰਤ ਹੈ, ਉਹਨੂੰ ਕਥਿਆ ਨਹੀਂ ਜਾ ਸਕਦਾ। ਅਸਲ ਦੇ ਵਿੱਚ ਪਿਆਰਿਓ ਕਥਨੀ ਵੀ ਉਹੀ ਕਰ ਸਕਦਾ ਜਿਹਦੇ ਮਸਤਕ 'ਤੇ ਮਾਲਕ ਪ੍ਰਗਟ ਹੈ।
ਕਥਾ ਕਰਨ ਨੂੰ ਕੋਈ ਜਿੰਨੀ ਮਰਜ਼ੀ ਕਥਾ ਕਰੀ ਜਾਏ, ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਅਸੰਤ ਅਨਾੜੀ ਕਦੇ ਨਾ ਬੂਝੇ, ਕਥਨੀ ਕਰੇ ਮਾਇਆ ਨਾਲ ਲੂਝੇ। ਮਹਾਰਾਜ ਕਹਿੰਦੇ ਅਨਾੜੀ ਬੰਦਾ ਵੀ ਕਥਾ ਕਰ ਸਕਦਾ, ਕੋਈ ਵੱਡੀ ਗੱਲ ਨਹੀਂ ਹੈ, ਪਰ ਕਹਿੰਦੇ ਆ ਕਿ ਉਹ ਕਥਾ ਕਰੇਗਾ ਪਰ ਮਿਲਾਊਗਾ ਨਹੀਂ ਕਿਸੇ ਨੂੰ ਪਰਮੇਸ਼ਰ ਨਾਲ। ਇਸੇ ਕਰਕੇ ਗੁਰਬਾਣੀ ਦਾ ਸਾਨੂੰ ਹੁਕਮ ਹੈ ਕਿ ਆਪਾਂ ਉਦੋਂ ਹੀ ਪਰਮੇਸ਼ਰ ਦੀ ਗੱਲ ਕਰਨੀ ਹੈ ਜਦੋਂ ਪਰਮੇਸ਼ਰ ਸਾਡਾ ਖੁਦ ਭਰਮ ਦਾ ਪਰਦਾ ਜਿਹੜਾ ਉਹ ਪਾਸੇ ਕਰ ਦੇਵੇ। ਇਹ ਸਾਡਾ ਧਿਆਨ ਦਾ ਅਭਿਆਸ ਹੈ ਪਿਆਰਿਓ, ਸਾਡੀ ਧਿਆਨ ਦੀ ਜੁਗਤੀ ਹੈ, ਸਾਡੇ ਧਿਆਨ ਦੀ ਵਿਧੀ ਹੈ। ਆਪਾਂ ਇੱਥੋਂ ਸ਼ੁਰੂਆਤ ਕਰਕੇ ਇੱਥੋਂ ਦੇਣਾ ਹੁੰਦਾ ਹੈ। ਸਭ ਤੋਂ ਪਹਿਲਾਂ ਆਪਾਂ ਦੋਨਾਂ ਨੇਤਰਾਂ ਨੂੰ ਸਮ ਕਰਦੇ ਹਾਂ। ਸਮ ਕਰਕੇ ਉਸ ਤੋਂ ਬਾਅਦ 'ਚ ਆਪਾਂ ਪ੍ਰੈਕਟੀਕਲੀ ਇਹਦਾ ਨੀਚੇ ਦਾ ਅਭਿਆਸ ਕਰਦੇ ਹਾਂ। ਨੀਚੇ ਅਭਿਆਸ ਆਪਾਂ ਕਰਦੇ ਹਾਂ। ਇੱਥੇ ਸਾਨੂੰ ਮਾਲਕ ਪਰਖਦਾ, ਥੋੜ੍ਹਾ ਸਮਾਂ ਲੈਂਦਾ, ਸਾਡੀ ਘਾੜਤ ਘੜਦਾ ਆ, ਸਾਡਾ ਅਸਥੂਲ ਰੂਪ ਜਿਹੜਾ ਉਹ ਖਤਮ ਕਰਦਾ ਆ, ਸਾਡੀ ਸੁਖਮਣਾ ਇੱਥੇ ਪ੍ਰਗਟ ਹੋ ਜਾਂਦੀ ਹੈ। ਉਸ ਤੋਂ ਬਾਅਦ ਵਿੱਚ ਜਾ ਕੇ ਜਿਉਂ ਹੀ ਆਪਾਂ ਨਿਰਮਲ ਹੋ ਜਾਂਦੇ ਹਾਂ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਮਨ ਮੈਲੇ ਭਗਤ ਨਾ ਹੋਵੇ ਨਾਮ ਨਾ ਪਾਇਆ ਜਾਏ। ਜਿੰਨਾ ਚਿਰ ਆਪਾਂ ਨਿਰਮਲ ਨਹੀਂ ਹੁੰਦੇ ਸਾਨੂੰ ਨਾਮ ਨਹੀਂ ਮਿਲਦਾ। ਜਿਉਂ ਹੀ ਆਪਾਂ ਨਿਰਮਲ ਹੋ ਜਾਂਦੇ ਹਾਂ ਫਿਰ ਮਾਲਕ ਸਾਡਾ ਨਾਮ ਦਾ ਕੱਪੜਾ ਪਾ ਦਿੰਦਾ ਹੈ। ਜਿਵੇਂ ਆਪਾਂ ਕ੍ਰਿਸ਼ਨ ਜੀ ਦਾ ਇੱਕ ਇਤਿਹਾਸ ਪੜ੍ਹਦੇ ਹਾਂ ਨਾ, ਕਿ ਉਹਨਾਂ ਨੇ ਕੀ ਕੀਤਾ ਸੀ, ਉਹ ਗੋਪੀਆਂ ਦੇ ਕੱਪੜੇ ਚੁੱਕ ਲੈਂਦੇ ਸੀ। ਜਿਨ੍ਹਾਂ ਨੇ ਪ੍ਰੈਕਟੀਕਲ ਨਹੀਂ ਕੀਤਾ ਪਿਆਰਿਓ, ਇਹਨਾਂ ਇਤਿਹਾਸ ਨੂੰ ਵੀ ਉਹ ਵਿਗਾੜ ਦੇਣਗੇ। ਉਹ ਅਸ਼ਲੀਲਤਾ ਨਾਲ ਕਹਿੰਦੇ ਸੀ ਕਿ ਉਹ ਕੱਪੜੇ ਚੁੱਕ ਕੇ ਲੈ ਜਾਂਦੇ ਸੀ, ਇੱਦਾਂ ਕਰਦੇ ਸੀ। ਅਸਲ ਵਿੱਚ ਇਹ ਕ੍ਰਿਸ਼ਨ ਭਗਵਾਨ ਜੋ ਮਾਲਕ ਸਨ ਉਸ ਵਕਤ ਦੁਆਪਰ ਯੁੱਗ ਦੇ, ਪਿਆਰਿਓ, ਉਹ ਤਨ ਦੇ ਕੱਪੜੇ ਨਹੀਂ ਸੀ ਚੁੱਕ ਕੇ ਲੈ ਕੇ ਜਾਂਦੇ, ਉਹ ਮਨ ਦੇ ਕੱਪੜੇ ਚੁੱਕ ਕੇ ਲੈ ਕੇ ਜਾਂਦੇ ਸੀ। ਉਹਨਾਂ ਨੇ ਪਾਰਜਾਤ ਗੋਪੀਆਂ ਦੇ ਮਨ ਰੂਪੀ ਕੱਪੜੇ ਉਤਾਰੇ ਸੀ ਤੇ ਮਨ ਰੂਪੀ ਕੱਪੜੇ ਉਤਾਰ ਕੇ ਉਹਨਾਂ ਨੂੰ ਨਾਮ ਦੇ ਕੱਪੜੇ ਪਵਾਏ ਸੀ। ਠੀਕ ਹੈ ਪਿਆਰਿਓ, ਜਿਵੇਂ ਆਪਾਂ ਹੁਣ ਇੱਥੇ ਕਿਸੇ ਨੂੰ ਕਹਿ ਦਈਏ ਕਿ ਪਰਮੇਸ਼ਰ ਨੇ ਮੇਰਾ ਕੱਪੜਾ ਉਤਾਰ ਦਿੱਤਾ ਹੈ, ਮੇਰਾ ਇੱਕ ਕੱਪੜਾ ਉਤਾਰ ਕੇ ਮੈਨੂੰ ਕੱਪੜਾ ਪਾ ਦਿੱਤਾ, ਹੁਣ ਵੇਖਣ ਵਾਲੇ ਨੇ ਇਹੀ ਸੋਚਣਾ ਵੀ ਖਰੇ ਆਹ ਕੱਪੜੇ ਦੀ ਗੱਲ ਕਰਦੇ ਪਏ, ਸਰੀਰ ਦੇ ਕੱਪੜੇ ਦੀ ਗੱਲ ਕਰਦੇ ਪਏ ਆ। ਪਰ ਜਿਹੜੇ ਭਗਤ ਨੇ ਉਹ ਇਸ ਚੀਜ਼ ਨੂੰ ਸਮਝ ਜਾਂਦੇ ਕਿ ਪਰਮੇਸ਼ਰ ਮਨ ਦਾ ਕੱਪੜਾ ਉਤਾਰਦਾ ਹੈ ਤੇ ਕਿਹੜਾ ਪਾਉਂਦਾ ਸਾਨੂੰ? ਨਾਮ ਦਾ ਕੱਪੜਾ। ਨਾਮ ਦਾ ਕੱਪੜਾ ਪਾ ਕੇ ਸਾਡੀ ਇੱਜ਼ਤ ਕੱਜ ਲੈਂਦਾ ਹੈ। ਆਪਣੇ ਜਨ ਕਾ ਪਰਦਾ ਢੱਕ ਕੇ ਆਪਣੇ ਸੇਵਕ ਕੀ ਸਰਪਰ। ਜਦੋਂ ਸਾਡਾ ਉੱਤੇ ਨਾਮ ਦਾ ਕੱਪੜਾ ਪੈ ਗਿਆ ਨਾ ਪਿਆਰਿਓ, ਸਾਡਾ ਜਿੰਨਾ ਫੇਸ ਪ੍ਰਕਾਸ਼ ਹੋ ਗਿਆ, ਸਮਝ ਲਓ ਕਿ ਮਾਲਕ ਨੇ ਤੁਹਾਡੀ ਪੱਤ ਕੱਜ ਲਈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕੇਤੀ ਛੁੱਟੀ ਨਾਲ ਤੁਹਾਡੀ ਛੁੱਟੀ ਕਰ ਦਿੱਤੀ ਉਹਨੇ, ਤੁਹਾਨੂੰ ਫਾਰਗ ਕਰ ਦਿੱਤਾ, ਹੁਣ ਤੋਂ ਬਾਅਦ ਤੁਹਾਡਾ ਲੇਖਾ ਜਿਹੜਾ ਪਰਮੇਸ਼ਰ ਖਤਮ ਕਰ ਦਿੰਦਾ ਫਿਰ। ਸੋ ਇਸ ਕਰਕੇ ਇਹ ਧਿਆਨ ਮਾਰਗ ਹੈ, ਪ੍ਰੈਕਟੀਕਲ ਹੈ, ਤੁਸੀਂ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਮਿਲੇਗਾ ਇਹਦੇ ਵਿੱਚ। ਜੇ ਇਹਨੂੰ ਹੋਰ ਤੁਸੀਂ ਸਮਝਣਾ ਚਾਹੁੰਦੇ ਹੋ, ਸਕਰੀਨ 'ਤੇ ਨੰਬਰ ਚੱਲਦਾ ਪਿਆ, ਇੱਥੇ ਤੁਸੀਂ ਮੈਸੇਜ ਕਰਕੇ ਬਿਲਕੁਲ ਤੁਹਾਨੂੰ ਧਿਆਨ ਮਾਰਗ ਬਾਰੇ ਪੂਰਾ ਚੰਗੀ ਤਰ੍ਹਾਂ ਐਕਸਪਲੇਨ ਕਰ ਦਿੱਤਾ ਜਾਵੇਗਾ ਜੇ ਤੁਸੀਂ ਕਰਨਾ ਚਾਹੁੰਦੇ ਹੋ। ਜੇ ਸ਼ੰਕਾ ਕਰਨਾ ਹੈ, ਅੱਗੋਂ ਤਰਕਾਂ ਕਰਨੀਆਂ ਨੇ ਇਸ ਧਿਆਨ ਮਾਰਗ ਦੇ ਉੱਤੇ, ਫਿਰ ਕੋਈ ਫਾਇਦਾ ਨਹੀਂ ਪਿਆਰਿਓ। ਤੁਸੀਂ ਕਰੋਗੇ ਵੀ ਤੁਹਾਨੂੰ ਰਿਜ਼ਲਟ ਨਹੀਂ ਮਿਲੇਗਾ ਕੋਈ, ਕਿਉਂਕਿ ਇਹ ਵਿਸ਼ਵਾਸ ਦਾ ਮਾਰਗ ਹੈ। ਇਹ ਸਭ ਤੋਂ ਸਾਡੀ ਅਖੀਰਲੀ ਮੰਜ਼ਿਲ ਹੈ। ਕੋਈ ਵੀ ਜੀਵ ਜਿਸ ਤਰੀਕੇ ਨਾਲ ਵੀ ਅਭਿਆਸ ਕਰ ਲਿਆ, ਜੇ ਉਹ ਚਾਹੁੰਦਾ ਹੈ ਕਿ ਮੈਂ ਪਰਮੇਸ਼ਰ ਨੂੰ ਦੇਖਾਂ, ਉਸ ਮਾਲਕ ਨੂੰ ਦੇਖਣਾ ਚਾਹੁੰਦਾ, ਉਹਨੂੰ ਧਿਆਨ ਦੇ ਮਾਰਗ 'ਚ ਆਉਣਾ ਪਏਗਾ।
ਜੇ ਉਹ ਵੈਸੇ ਵੀ ਕੋਈ ਅਭਿਆਸ ਕਰਕੇ ਆਨੰਦ ਲੈ ਰਿਹਾ ਤੇ ਕੋਈ ਫਰਕ ਨਹੀਂ ਹੈ, ਪਰ ਜੇ ਉਹ ਚਾਹੁੰਦਾ ਹੈ ਕਿ ਨਹੀਂ ਮੈਂ ਦੇਖਣਾ ਹੈ, ਦੇਖਣ ਵਾਸਤੇ ਸਾਨੂੰ ਉਹਨੂੰ ਇਸ ਮਾਰਗ ਤੇ ਚੱਲਣਾ ਪੈਣਾ, ਧਿਆਨ ਦੇ ਮਾਰਗ ਦੇ ਉੱਤੇ। ਸੋ ਜੇ ਕੋਈ ਚੱਲਣਾ ਚਾਹੁੰਦਾ ਹੈ ਤੇ ਉਹ ਲਾਹਾ ਲੈ ਸਕਦਾ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।